ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲੁਧਿਆਣਾ ਸ਼ਹਿਰ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ। ਸ਼ੋਅ ਦਾ ਨਾਮ ਹੈ LWMA ਔਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਹੋਟਲ ਹਯਾਤ ਚੋਂ ਕਿ ਕਿੱਦਾਂ ਇੱਕ ਵਾਰੀ ਫੇਰ 2024 ਦੀ ਵਿੰਟਰ ਕਲੈਕਸ਼ਨ ਨੂੰ ਲੈ ਕੇ ਜਿਹੜਾ ਮੇਲਾ ਸੱਜ ਚੁੱਕਾ ਹੈ ਔਰ ਜਿਹੜੇ ਵਿਜ਼ਟਰਸ ਹੈ ਪਹੁੰਚੇ ਹੋਏ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਕਲੈਕਸ਼ਨਸ ਨੂੰ ਦੇਖ ਕੇ ਜਿਹੜਾ ਵਿੰਟਰ ਕਲੈਕਸ਼ਨ ਦੇ ਬਾਰੇ ਫੀਡਬੈਕ ਸੈਸ਼ਨ ਜਿਹੜਾ ਹੈ ਸ਼ੁਰੂ ਹੋ ਚੁੱਕਾ। ਸੋ ਪਹੁੰਚੇ ਹਾਂ Waabbi Saabbi ਦੇ ਸਟਾਲ ਤੇ ਹਰ ਵਾਰ ਦੀ ਤਰ੍ਹਾਂ। ਸੋ ਦੇਖਦੇ ਹਾਂ ਇਸ ਵਾਰੀ Waabbi Saabbi ਨੇ ਕੀ ਵਾਬੀ ਕੀਤਾ ਹੈ।
ਇਸ ਵਾਰੀ ਅਸੀਂ ਬਿਲਕੁਲ ਮੇਰਾ ਨਾਮ ਸੁਖਰਾਜ ਹੈ ਅਤੇ ਸਾਡੇ ਬ੍ਰੈਂਡ ਦਾ ਨਾਮ ਹੈ Waabbi Saabbi ਅਤੇ ਅਸੀਂ ਕੁਰਤੀਸ ਦੇ ਵਿੱਚ ਕੁਰਤੀ ਮੈਨੂਫੈਕਚਰਰਸ ਹਾਂ ਅਤੇ ਨਾਲ ਡਰੈਸਿਸ ਅਤੇ ਕੋਟ ਸੈਟਸ ਬਣਾਉਂਦੇ ਹਾਂ।
ਸਰ, ਨਾਮ ਤਾਂ ਦੱਸ ਦਿਓ। ਜੀ। ਜੀ।
ਅਤੇ ਇਸ ਵਾਰੀ ਹਰ ਵਾਰੀ ਤਾਂ
ਮਤਲਬ ਤੁਸੀਂ ਜੜ ਫੜੀ ਹੋਈ ਹੈ ਕਿ ਕੁੜੀਆਂ ਨੂੰ ਪਸੰਦ ਹੀ ਇਹੀ ਹੈ ਡਰੈਸਿਸ, ਹੈ ਨਾ?
ਹਾਂ, ਬਿਲਕੁਲ, ਉਹਨਾਂ ਦੀ ਜੜ੍ਹ ਫੜੀ ਹੋਈ ਹੈ ਅਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਜੜ੍ਹ ਨੂੰ ਹਮੇਸ਼ਾ ਆਪਾਂ ਕਾਇਮ ਰੱਖੀਏ, ਹੋਰ ਮਜ਼ਬੂਤ ਰੱਖੀਏ।
ਹੋਰ ਮਜ਼ਬੂਤ ਰੱਖੀਏ, ਪਾਣੀ ਦਿੰਦੇ ਰਹੀਏ। ਜੀ।
ਅਤੇ ਇਸ ਵਾਰੀ ਵੀ ਅਸੀਂ ਬਿਲਕੁਲ ਨਈ ਵਰਾਇਟੀਜ਼ ਦੇ ਨਾਲ ਵੈਲਵੇਟਸ ਦੇ ਵਿੱਚ ਅਤੇ ਕਰਾਚੀ ਦੇ ਵਿੱਚ ਅਤੇ ਜਿੰਨੇ ਵੀ ਨਵੇਂ ਨਵੇਂ ਫੈਬਰਿਕਸ ਆ ਰਹੇ ਹੈ, ਇੰਪੋਰਟਡ ਫੈਬਰਿਕਸ ਜਾਂ ਲੋਕਲ ਫੈਬਰਿਕ, ਅਸੀਂ ਕੋਸ਼ਿਸ਼ ਕਰਦੇ ਕਿ ਹਰ ਸਾਲ ਨਵੇਂ ਤੋਂ ਨਵੀਂ ਚੀਜ਼ ਆਪਣੇ ਕਸਟਮਰਸ ਨੂੰ ਦਿਖਾਈਏ।
ਜੀ। ਮਤਲਬ ਤੁਸੀਂ ਇੱਕ ਤਾਂ ਕੁੜੀਆਂ ਵੈਸੇ ਹੀ ਕਹਿੰਦੇ ਕਿ 23 ਤੋਂ ਉੱਪਰ 24 ਹੁੰਦੀਆਂ ਨਹੀਂ, ਉੱਪਰੋਂ ਤੁਸੀਂ ਇਦਾਂ ਦੀ ਡਰੈਸਿਸ ਪਵਾ ਕੇ ਉਹਨਾਂ ਨੂੰ ਹੋਰ ਇੱਕ ਕੌਨਫੀਡੈਂਸ ਦੇ ਦਿੰਦੇ ਹੋ ਕਿ ਭਾਈ ਤੁਸੀਂ 23 ਦੀ ਹੀ ਹੋ।
ਹਾਂਜੀ। ਯੰਗ ਫੀਲ ਕਰਾਉਂਦੇ ਹਾਂ। ਹਾਂ, ਬਿਲਕੁਲ ਬਿਲਕੁਲ, ਸਾਡੀ ਇਹੀ ਕੋਸ਼ਿਸ਼ ਹੈ ਕਿ ਮਤਲਬ ਜਿਹੜਾ ਮਤਲਬ ਜੋ ਪਹਿਨ ਕੇ ਮਤਲਬ ਖੁਸ਼ੀ ਮਿਲੇ, ਮੇਨ ਤਾਂ ਉਹੀ ਚੀਜ਼ ਹੈ ਅਤੇ ਆਪਾਂ ਉਹ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਣੀ ਕ੍ਰੀਏਟੀਵਿਟੀ ਦਾ।
ਹਾਂ, ਆਲਵੇਜ਼ ਯੰਗ ਹੈ ਨਾ, ਤਾਂ ਹੀ ਵਾਬੀ ਹੈ ਤੇ ਸਾਬੀ ਹੈ।
ਆਲਵੇਜ਼ ਯੰਗ, ਬਿਲਕੁਲ ਬਿਲਕੁਲ ਜੀ, ਤਾਂ ਹੀ Waabbi Saabbi ਹੈ।
ਤੇ ਇਸ ਵਾਰੀ ਕਿਹੜੇ ਕਿਹੜੇ ਆ ਚੱਲ ਰਹੇ ਇਸ ਵਾਰੀ ਫੈਬਰਿਕਸ ਵਗੈਰਾ?
ਇਸ ਵਾਰੀ ਬੜੀ ਤਰ੍ਹਾਂ ਦੇ ਨਵੇਂ ਫੈਬਰਿਕਸ ਆਏ ਹੈ। ਵੈਲਵੇਟਸ ਦਾ ਬਹੁਤ ਟਰੈਂਡ ਹੈ ਇਸ ਟਾਈਮ ਅਤੇ ਉਹਦੇ ਵਿੱਚ ਵੀ ਆਪਾਂ ਬੜੀ ਨਵੀਆਂ ਚੀਜ਼ਾਂ ਲਾਈਆਂ ਅਤੇ ਹੋਰ ਵੀ ਨਿਟਿੰਗ ਦੇ ਵਿੱਚ ਆਪਾਂ ਬੜੀ ਨਿਊ ਡਿਵੈਲਪਮੈਂਟਸ ਕੀਤੀ ਹੈ, ਇੰਬਰੋਇਡਰੀ ਦੇ ਵਿੱਚ ਬਹੁਤ ਵਰਕ ਕੀਤਾ ਹੈ, ਹੈਂਡ ਵਰਕ ਸਾਰੇ ਸਾਡੇ ਮਤਲਬ ਬੜੀ ਮਿਹਨਤ ਵਾਲੇ ਪੀਸ ਹੈ।
ਜੀ। ਜੀ।
ਜੇ ਤੁਸੀਂ ਸਾਰੇ ਦੇਖੋਗੇ ਤਾਂ ਬੜਾ ਐਪਰੀਸ਼ੀਏਟ ਹੋ ਰਿਹਾ ਅਤੇ ਵਧੀਆ ਰਿਸਪੋਂਸ ਆ ਰਿਹਾ।
ਜੀ। ਜੀ। ਓਕੇ ਜੀ।
ਜੀ।
ਸੋ ਫਿਲਹਾਲ ਜਿਹੜੀ ਇਹ ਵੇਚਿਆ ਜਾ ਰਿਹਾ ਹੈ, ਆਲ ਓਵਰ ਇੰਡੀਆ 'ਚ ਵੇਚਿਆ ਜਾ ਰਿਹਾ ਬ੍ਰਾਂਡ?
ਹਾਂ, ਆਲ ਓਵਰ ਇੰਡੀਆ 'ਚ ਵੇਚਿਆ ਜਾ ਰਿਹਾ। ਮੋਸਟਲੀ ਵਿੰਟਰ ਦਾ ਨਾਰਥ ਇੰਡੀਆ ਹੁੰਦਾ ਤਾਂ ਨਾਰਥ ਇੰਡੀਆ ਦਾ ਸਾਡਾ ਹੈ ਹੀ ਹੈ ਅਤੇ ਆਲਮੋਸਟ ਸਾਡਾ ਮਤਲਬ ਪੂਰਾ ਨਾਰਥ ਇੰਡੀਆ ਦਾ ਕਵਰ ਹੀ ਹੈ।
ਜੀ। ਓਕੇ ਜੀ।
ਜੀ।
ਤੋ ਇਸ ਵਾਰੀ ਜਿਵੇਂ ਅੱਜ ਵਿਜ਼ਟਰ ਹੈ, ਪਹਿਲਾ ਦਿਨ ਹੈ, ਕਿੱਥੋਂ ਕਿੱਥੋਂ ਵਿਜ਼ਟਰ ਆ ਚੁੱਕਾ ਹੈ?
ਵਿਜ਼ਿਟਰ ਪੂਰੇ ਆਲ ਓਵਰ ਇੰਡੀਆ ਆ ਰਹੇ ਹੈ। ਜੰਮੂ ਕਸ਼ਮੀਰ ਤੋਂ ਕਾਫੀ ਕਸਟਮਰ ਆਏ ਨੇ, ਹਰਿਆਣਾ ਤੋਂ ਬਹੁਤ ਆਏ ਹੈ ਅਤੇ ਹਿਮਾਚਲ ਤੋਂ ਬਹੁਤ ਆ ਰਹੇ ਹੈ ਅਤੇ ਪੰਜਾਬ ਤਾਂ ਚਲੋ ਆ ਹੀ ਰਿਹਾ, ਲੋਕਲ ਵੀ ਆ ਰਿਹਾ, ਦਿੱਲੀ ਤੋਂ ਵੀ ਆ ਰਿਹਾ, ਹਰ ਤਰ੍ਹਾਂ ਦੇ ਆਲ ਓਵਰ ਇੰਡੀਆ ਮਤਲਬ ਕਸਟਮਰਸ ਦਾ ਫੁੱਟਫਾਲ ਕਾਫੀ ਅੱਛਾ ਹੈ।
ਚਲੋ, ਵੈਰੀ ਗੁੱਡ। ਗੱਲਬਾਤ ਕਰਦੇ ਹਾਂ ਵਿਜ਼ਟਰਸ ਨਾਲ ਵੀ। ਸਰ ਨਮਸਕਾਰ, कैसे हैं आप?
नमस्कार सर। बहुत बढ़िया सर।
आपका नाम?
प्रियम जैन।
प्रियम जैन। आप बहुत अच्छा मुस्कुराते हैं, क्या कहना चाहेंगे Waabbi Saabbi के बारे में?
Thank you sir.
मैं सर कीमती ग्रुप लुधियाना से हूँ।
जी।
तो हमारा तो ऐसे है सर, हमारा ट्रेडिंग का काम है।
जी, आप खुद ही कीमती हैं, आपने इतना बोल दिया कीमती ग्रुप से हो तो कीमती तो आप खुद ही हो गए।
तो thank you. नहीं नहीं, thank you, thank you so much sir, तारीफ़ के लिए पहले तो।
ji. जी।
पर ऐसा है कि एक्चुअली हम यहाँ पर मैक्सिमम हर ब्रांड के साथ काम करते ही हैं, 100 में से 95% हर बंदे से काम करते ही हैं हम यहाँ पे, हर कंपनी से।
जी।
तो इसलिए आता है कि हर बंदे ने डेवलपमेंट की होती है कि आगे जो कुर्तीज़ बना रहा है वो कार्डिगन्स में आ रहा है, या जो लेडीज़ बना रहा है वो बच्चे में भी आ रहा है। तो कौन क्या डेवलपमेंट कर रहा है अपने ब्रांड में, वो सब हम मेनली देखने आते हैं यहाँ पे।
जी।
बाकी का
तो क्या देखा फिर इस बार Waabbi Saabbi ने कुछ वाबी किया भी है कि हमें ही है?
इन बहुत वो बहुत वाबी किया सर।
ऐसे डरने की बात नहीं है, वो चाहे सामने देख रहे हैं।
नहीं सर, डरना क्यों सर, डरना क्यों, डरना क्यों, डरने वाली, डरने की नहीं नहीं सर, नहीं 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 सर, ऐसी कोई बात नहीं है सर, बहुत।
हाँ है। नहीं नहीं, कई बार इशारा कर रहा होता है अगला, सामने से इशारा करता है, खबरदार तू बोले था। हाँ, डरने की बात नहीं, हम आपके साथ हैं।
ओ सर, मेरी डरने वाली सेहत लगती है आपको?
नहीं नहीं, डराने वाली लगती है।
बस फिर <laughs> बस फिर ऐसे ही है, ऐसा कुछ नहीं है, बहुत बढ़िया है।
बस फिर ठीक है ना, बस यही पूछना था हमने, डराने वाली सेहत है ना।
नहीं नहीं सर, नहीं नहीं, ऐसा कुछ नहीं है, बहुत बढ़िया इन्होंने काम किया है, हर चीज़ हर पीस में मेहनत की है, बहुत अच्छा सेट बनाया है।
जी। मतलब आपकी शादी हो गई?
हाँ जी। नहीं सर।
नहीं ना, बस तभी आप देख रहे हो कलेक्शन है ना।
<laughs>
हाँ जी सर, नमस्कार।
ਜੈ ਮਾਤਾ ਦੀ।
जोर से बोल लो फिर।
ਜੈ ਮਾਤਾ ਦੀ।
हाँ जी मैम, क्या कहते हैं,
हाँ जी, बोलो।
क्या नाम आपका?
मनमेहर। मैं
अरे ये तो पिछली बार भी यही था।
यही है तब से Waabbi Saabbi में सुखराज वाइफ, और बहुत अच्छा एक्सपीरियंस जा रहा है हमेशा ही।
अच्छा। सुखराज कह रहा था मेरी गर्लफ्रेंड है, आप कह रहे हो वाइफ है। फिर
जो मर्जी समझ लो। हाँ।
नहीं, बात आपस में बैठ के निपटाई नहीं अभी तक।
ठीक है। नहीं, बहुत अच्छा एक्सपीरियंस जा रहा है, बहुत ओवरवेलमिंग एक्सपीरियंस रहता है, हमेशा ही रहता है। 3 साल हो गए, this is our third year। हमेशा बहुत अच्छा हमारी मार्केट एक्सप्लोर बहुत होती है, एक्सपैंड बहुत हुई है, और वैसे ही फर्स्ट डे आज बहुत अच्छा रिस्पॉन्स गया।
इस बार क्या नया कलेक्शन में ऐड किया?
नई डिज़ाइनिंग होती है, working on hand work, computer embroideries, velvet की डिफरेंट डिफरेंट टाइप्स आती हैं, निटिंग की डिफरेंट, जकार्ड्स डिफरेंट, इन सब पे वर्किंग है।
मतलब आपको जैकार्ड वगैरह ये टेक्निकल, हम तो समझते थे कि लड़कियों को आगे रख देते हैं कि भाई ठीक है कहने के लिए, लेकिन आपको टेक्निकल नॉर्म्स भी सारे पता।
नहीं, लड़कियों को सब पता है, क्यों नहीं पता?
बिल्कुल, Waabbi Saabbi भी होता है ना।
Waabbi Saabbi भी पता है।
ਠੀਕ ਹੈ, thank you ਜੀ।
ठीक है, thank you.
ਸੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਕਿੱਦਾਂ ਇੱਕ ਮਿਹਨਤ ਕੀਤੀ ਜਾਂਦੀ ਹੈ। ਅੱਜ ਜੇ ਗੱਲਬਾਤ ਕਰੀਏ ਤਾਂ ਗਰਲਜ਼ ਜਿਹੜੀਆਂ ਹੈਗੀਆਂ ਉਹ ਹਰ ਕੰਮ 'ਚ ਬਰਾਬਰ ਤਾਂ ਕਿ ਸ਼ਾਇਦ ਅੱਗੇ ਹੀ ਵੱਧ ਕੇ ਕੰਮ ਕਰ ਰਹੀਆਂ, ਤਾਂ ਕਿ ਜਿਹੜਾ ਹੈ ਕਸਟਮਰ ਨੂੰ ਉਹਦੀ ਐਕਚੁਅਲ ਜਿਹੜੀ ਹੈਗੀ ਹੈ ਚੀਜ਼, ਉਹਦੀ ਪਸੰਦ ਨੂੰ ਪਹਿਚਾਣਦੇ ਹੋਏ ਉਹਨੂੰ ਉਹਦੇ ਮਤਲਬ ਦੀ ਚੀਜ਼ ਪੇਸ਼ ਕੀਤੀ ਜਾ ਸਕੇ। ਸੋ Waabbi Saabbi ਦੇ ਜਿਹੜੇ ਸਟਾਲ 'ਤੇ ਇਸ ਟਾਈਮ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਲੈਕਸ਼ਨ, ਹਰ ਪੀਸ ਆਪਣੇ ਆਪ 'ਚ ਇੱਕ ਅਲੱਗ ਹੀ ਸਟੋਰੀ ਬਿਆਨ ਕਰਦਾ। ਜਿਵੇਂ ਇੰਸਟਾਗ੍ਰਾਮ ਸਟੋਰੀਜ਼ ਵੀ ਇਸੇ ਲਈ ਬਣਦੀਆਂ ਸ਼ਾਇਦ ਕਿ ਇਹੋ ਜਿਹੇ ਪੀਸਿਸ ਨੂੰ ਪਾ ਕੇ ਇੰਸਟਾਗ੍ਰਾਮ 'ਤੇ ਜਾਂ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਜਿਹੜੀ ਸਟੋਰੀਜ਼ ਵੀ ਹੈਗੀਆਂ ਉਹ ਫਿਰ ਪਾਉਣੀਆਂ ਪੈ ਜਾਂਦੀਆਂ। ਸੋ ਕੀ ਕਹਿੰਦੇ ਹੋ ਸਰ, ਗਰਲਫ੍ਰੈਂਡ ਹੈ ਕਿ ਵਾਈਫ ਹੈ?
ਆਫੀਸ਼ੀਅਲੀ ਤਾਂ ਵਾਈਫ ਹੀ ਹੈ, <laughs> ਬਾਕੀ ਪਿਆਰ ਤਾਂ ਗਰਲਫ੍ਰੈਂਡ ਵਾਲਾ ਹੀ ਹੈ।
ਅੱਛਾ, ਹਾਂ, ਠੀਕ ਹੈ। ਸੋ ਦੇਖਦੇ ਰਹੋ ਤੁਸੀਂ ਇੱਦਾਂ ਹੀ Waabbi Saabbi ਤੋਂ ਬਾਅਦ ਅਸੀਂ ਹੋਰ ਵੀ ਸਟਾਲਸ 'ਤੇ ਜ਼ਰੂਰ ਜਿਹੜਾ ਅਪਡੇਟ ਦੇਖਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।